ਸਤਿ ਸ਼੍ਰੀ ਅਕਾਲ ਜੀ, Anant fashion boutique and food ਤੇ ਤੁਹਾਡਾ ਸਵਾਗਤ ਹੈ ਜੀ। ਅੱਜ ਕਟਿੰਗ ਕਰ ਰਹੇ ਹਾਂ ਜੀ ਆਪਾਂ ਸੂਟ, ਤੇ ਅੱਜ ਕਾਟਾਂ ਨਹੀਂ ਪਾਵਾਂਗੇ। ਕਾਟਾਂ ਬਾਰੇ ਵੀ ਤੁਹਾਨੂੰ ਵੀ ਬਿਲਕੁਲ ਡਿਟੇਲ ਨਾਲ ਦੱਸਾਂਗੇ ਵੀ ਕਿਵੇਂ ਆਪਾਂ ਨੇ ਹਰੇਕ ਚੀਜ਼ ਦੀ ਵੀ ਬਾਂਹ ਦੀ ਕਾਟ ਕਿਵੇਂ ਪਾਈਏ, ਸਲਵਾਰ ਦੀ ਕਿਵੇਂ ਪਾਈਏ, ਕੁੜਤੀ ਦੀ ਕਿਵੇਂ ਪਾਈਏ। ਤੇ ਉਹਦੇ ਲਈ ਆਪਾਂ ਨੂੰ ਪਹਿਲਾਂ ਲੰਬਾਈਆਂ ਤਾਰਨੀਆਂ ਨੇ ਜੀ। ਇਹ ਦੇਖੋ ਵੀ ਨਾਰਮਲ ਜਿਹੜਾ 41 42 ਇੰਚ ਪਨੇ ਦਾ ਸੂਟ ਹੁੰਦਾ ਗਾ, 5 ਮੀਟਰ ਸੂਟ ਹੈ ਆਪਣੇ ਕੋਲੇ। ਇਹਦੇ ਵਿੱਚੋਂ ਆਪਾਂ ਨੇ ਪਹਿਲਾਂ ਲੰਬਾਈਆਂ ਤਾਰਨੀਆਂ ਨੇ। ਤੁਹਾਨੂੰ ਲੰਬਾਈਆਂ ਬਾਰੇ ਜਾਣਕਾਰੀ ਦੇਵਾਂਗੇ ਵੀ ਕਿਹੜੀ ਚੀਜ਼ 'ਚ ਕਿੰਨਾ ਮਾਰਜਨ ਰੱਖ ਕੇ ਆਪਾਂ ਨੇ ਜਿਹੜੀਆਂ ਲੰਬਾਈਆਂ ਨੇ ਉਹ ਤਾਰਨੀਆਂ ਨੇ। ਆਪਾਂ ਪਹਿਲਾਂ ਦੇਖੋ ਆਪਾਂ ਨੂੰ ਦੋ ਚੀਜ਼ਾਂ ਕਟਿੰਗ ਕਰਨੀਆਂ ਨੇ, ਕੁੜਤੀ ਤੇ ਸਲਵਾਰ। ਉਹਦੇ ਬਾਰੇ ਆਪਾਂ ਤੁਹਾਨੂੰ ਅੱਜ ਸਾਰਾ ਦੱਸਾਂਗੇ ਜੀ ਵੀ ਕਿੱਥੇ ਕਿੰਨਾ ਮਾਰਜਨ ਤੁਸੀਂ ਰੱਖਣਾ ਗਾ ਤੇ ਕਿਵੇਂ ਦੀ ਲੰਬਾਈ ਤਾਰਨੀ ਹੈਗੀ। ਦੇਖੋ ਕੁੜਤੀ ਦੀ ਤਾਂ ਆ ਗਈ ਜੀ, ਪਹਿਲਾਂ ਕੁੜਤੀ ਦੀ ਲੰਬਾਈ ਆ ਗਈ ਤੇ ਸਲਵਾਰ ਦੀ ਲੰਬਾਈ ਆ ਗਈ। ਆਪਾਂ ਦੇਖੋ ਤੁਹਾਨੂੰ ਸਾਰਾ ਸਮਝਾਵਾਂਗੇ ਵੀ ਕਿਹੜੇ 'ਚ ਕਿੰਨਾ ਆਪਾਂ ਪਲੱਸ ਕਰਨਾ, ਕਿੰਨਾ ਘਟਾਉਣਾ ਗਾ। ਦੇਖੋ ਸਲਵਾਰ ਮੇਨ ਹੋ ਗਈਆਂ ਜੀ ਇਹਨਾਂ ਦੋਨਾਂ ਦੀਆਂ ਲੰਬਾਈਆਂ, ਹਨਾ। ਨਾਪ ਲੈਣ ਬਾਰੇ ਕੱਲ੍ਹ ਤੁਹਾਨੂੰ ਵੀਡੀਓ ਬਣਾਤੀ ਸੀ ਜੀ, ਤੁਸੀਂ ਨਾਪ ਵਾਲੀ ਵੀਡੀਓ ਦੇਖ ਸਕਦੇ ਹੋ, ਉਸ ਤਰੀਕੇ ਨਾਲ ਤੁਸੀਂ ਨਾਪ ਲੈਣਾ ਗਾ। ਤੇ ਦੂਸਰੀ ਕੁੜਤੀ ਦੀ ਲੰਬਾਈ ਤੋਂ ਬਾਅਦ ਜੀ ਇਹਦੇ ਵਿੱਚ ਬਾਂਹ ਦੀ ਲੰਬਾਈ ਆਉਂਦੀ ਹੈ, ਸਲਵਾਰ ਤੋਂ ਬਾਅਦ ਜੀ ਉਹਦੇ ਵਿੱਚ ਆਉਂਦੀ ਹੈ ਬੈਲਟ ਦੀ ਲੰਬਾਈ। ਬਾਕੀ ਤਾਂ ਦੇਖੋ ਕਾਟਾਂ ਨੇ, ਕਾਟਾਂ ਤਾਂ ਵਿੱਚੋਂ ਹੀ ਪੈਣਗੀਆਂ ਤੇ ਘੇਰਾ ਆਪਾਂ ਚੌੜਾਈ ਦੇ ਹਿਸਾਬ ਨਾਲ ਤਾਰਨਾ ਗਾ। ਤੇ ਬਾਕੀ ਜਿਹੜੀਆਂ ਲੰਬਾਈਆਂ ਨੇ ਇਹ ਜ਼ਰੂਰੀ ਨੇ ਜੀ, ਜਦੋਂ ਆਪਾਂ ਸੂਟ ਕੱਟਦੇ ਹਾਂ ਲੰਬਾਈਆਂ ਸਹੀ ਤਰੀਕੇ ਨਾਲ ਤਾਰੀਆਂ ਹੋਈਆਂ ਹੋਣ। ਜੇਕਰ ਲੰਬਾਈਆਂ ਹੀ ਆਪਾਂ ਘੱਟ ਤਾਰ ਲਾਂਗੇ ਫਿਰ ਆਪਾਂ ਵੀ ਸੂਟ ਨਹੀਂ ਆਪਣਾ ਪੂਰਾ ਆਉਣਾ। ਹੁਣ ਤੁਸੀਂ ਦੇਖ ਸਕਦੇ ਹੋ ਜਿਸ ਤਰ੍ਹਾਂ ਕਿ ਮੈਂ ਤੁਹਾਨੂੰ ਦੱਸ ਰਹੀ ਹਾਂ ਜੀ ਵੀ ਕੁੜਤੀ ਦੀ ਲੰਬਾਈ ਹੋ ਗਈ, ਬਾਂਹ ਦੀ ਲੰਬਾਈ ਹੋ ਗਈ ਤੇ ਘੇਰਾ। ਲੰਬਾਈ ਤਾਂ ਜਦੋਂ ਆਪਾਂ ਤਾਰ ਲਾਂਗੇ, ਘੇਰਾ ਆਪਾਂ ਤਾਰਨਾ ਗਾ ਤਾਂ ਚੌੜਾਈ ਉਹ ਹੋ ਗਈ ਚੌੜਾਈ। ਪਹਿਲਾਂ ਆਪਾਂ ਲੰਬਾਈਆਂ ਦੇ ਹਿਸਾਬ ਨਾਲ ਸੂਟ ਕੱਟਣਾ, ਫਿਰ ਚੌੜਾ ਤਾਰਨਾ ਵੀ ਘੇਰਾ ਚੌੜਾਈ ਦੇ ਹਿਸਾਬ ਨਾਲ ਉਤਰੂਗਾ। ਇਹ ਦੇਖੋ ਜੀ, ਜੇਕਰ ਕਾਣ ਵੀ ਜਿਵੇਂ ਆਪਣਾ ਸੂਟ ਇਸ ਤਰੀਕੇ ਨਾਲ ਕੰਨੀ ਨਾਲ ਕੰਨੀ ਮਿਲਾ ਕੇ ਤਹਿ ਵੱਜੀ ਹੋਈ ਹੁੰਦੀ ਹੈ, ਤਾਂ ਤੁਸੀਂ ਭਾਵੇਂ ਉਹ ਤਹਿ ਨਾ ਖੋਲ੍ਹਿਓ, ਇਹ ਤਾਂ ਧੋਤਾ ਸੀ ਜੀ, ਤਾਂ ਕਰਕੇ ਇਹਦੀ ਆਪਾਂ ਨੇ ਜਿਹੜੀਆਂ ਇਹ ਤਹਿਆਂ ਖੋਲ੍ਹ ਲਈਆਂ। ਜੇਕਰ ਕੰਨੀ ਨਾਲ ਕੰਨੀ ਮਿਲੀ ਹੋਈ ਤੁਹਾਡੇ ਸੂਟ ਦੀ ਤਹਿ ਵੱਜੀ ਹੋਈ ਹੈ, ਤੁਸੀਂ ਉਹਨੂੰ ਪਹਿਲਾਂ ਖੋਲ੍ਹਿਓ ਨਾ, ਪਹਿਲਾਂ ਐਵੇਂ ਕੰਨੀ ਨਾਲ ਕੰਨੀ ਮਿਲਾਈ ਤੀ ਲੰਬਾਈਆਂ ਤਾਰ ਲਿਓ। ਦੇਖੋ ਫੇਰ ਆਪਾਂ ਤੁਹਾਨੂੰ ਹੁਣ ਦੱਸ ਦਿਆਂਗੇ ਵੀ ਕਿਹੜੀ ਚੀਜ਼ 'ਚ ਕਿੰਨਾ ਪਲੱਸ ਕਰਨਾ, ਕਿੰਨਾ ਘਟਾਉਣਾ। ਮੰਨ ਲਓ ਵੀ ਤੁਸੀਂ ਤੁਹਾਡੀ ਲੰਬਾਈ ਆਪਣੇ ਹਿਸਾਬ ਨਾਲ ਤੁਸੀਂ ਰੱਖਿਓ, ਜਿਵੇਂ ਇਹਦੀ ਸੂਟ ਦੀ ਲੰਬਾਈ ਹੈ 42, 42 'ਚ ਆਪਾਂ 3 ਇੰਚ ਪਲੱਸ ਕਰਾਂਗੇ ਜੀ ਕੁੜਤੀ 'ਤੇ। 3 ਇੰਚ ਪਲੱਸ ਕਰਕੇ ਇਹਦੀ ਲੰਬਾਈ ਬਣ ਜੂ ਟੋਟਲ 45। ਸਲਵਾਰ ਹੈਗੀ ਆ ਜੀ ਇਹਨਾਂ ਦੀ 35.5, 35.5 ਤਿਆਰ ਹੈ। ਇਹ 'ਚੋਂ ਆਪਾਂ 4.5 ਇੰਚ ਘਟਾ ਦੇਣਾ ਗਾ ਬੈਲਟ ਦਾ।
ਪਿੱਛੇ ਜਿਹੜੀ ਲੰਬਾਈ ਬਚੂਗੀ, ਪਿੱਛੇ ਰਹਿ ਗਈ ਜੀ 31। 31 ਇੰਚ ਇਹਦੇ ਕੁੰਦੇ ਤਿਆਰ ਚਾਹੀਦੇ ਨੇ, 4.5 ਇੰਚ ਬੈਲਟ ਚਾਹੀਦੀ ਹੈਗੀ ਤੇ ਇਹਦੇ ਨਾਲ ਇਹਦੀ 35.5 ਲੰਬਾਈ ਬਣਦੀ ਹੈਗੀ। ਠੀਕ ਹੈ ਜੀ। ਤੇ ਇਸ ਤਰੀਕੇ ਨਾਲ ਇਹਨਾਂ ਦੀਆਂ ਲੰਬਾਈਆਂ ਨੇ। ਕੁੜਤੀ ਵਾਲੀ ਲੰਬਾਈ 'ਚ ਮੈਂ 3 ਇੰਚ ਪਲੱਸ ਕਰਿਆ ਤੇ ਕੁੰਦੇ ਵਾਲੀ 'ਚ ਆਪਾਂ 1 ਇੰਚ ਪਲੱਸ ਕਰਾਂਗੇ, ਕਿਉਂਕਿ 1 ਇੰਚ ਬਹੁਤ ਹੈ ਜੀ ਮਾਰਜਨ ਜਿਹੜਾ ਆਪਾਂ ਕੁੰਦਿਆਂ 'ਚ ਰੱਖਣਾ। ਸਲਵਾਰ ਦੀ ਲੰਬਾਈ 'ਚ ਹਮੇਸ਼ਾ 1 ਇੰਚ ਮਾਰਜਨ ਰੱਖਿਆ ਜਾਂਦਾ ਗਾ। ਇਹ ਦੇਖੋ, ਹੁਣ ਇਹਦੀ ਜਿਹੜੀ ਕੁੰਦਿਆਂ ਦੀ ਲੰਬਾਈ 32 ਹੋ ਗਈ ਤੇ ਜਿਹੜੀ ਬੈਲਟ ਹੈ 4.5 ਲੱਗ ਜੂਗੀ। ਬੈਲਟ ਵੀ ਜੀ 5 ਇੰਚ ਤਿਆਰ ਹੁੰਦੀ ਹੈਗੀ, ਤਾਂ 4.5 ਅੱਧਾ ਇੰਚ ਮਾਰ ਉਹ 'ਚ ਚਲਿਆ ਜਾਂਦਾ ਗਾ ਸਿਲਾਈ 'ਚ, ਤੇ ਉਹਨੇ 4.5 ਤਿਆਰ ਰਹਿ ਜਾਣਾ। ਹੁਣ ਲੰਬਾਈ 'ਚ 3 ਇੰਚ ਪਲੱਸ ਕਰਕੇ 45 ਹੋ ਗਈ। ਇੱਥੇ ਬਾਂਹ ਹੈਗੀ ਹੈ ਜੀ 17 ਇੰਚ। ਬਾਂਹ 17 ਇੰਚ 'ਚ ਪਲੱਸ ਆਪਾਂ 2 ਇੰਚ ਕਰਾਂਗੇ ਜੀ, 1.5 ਇੰਚ ਮੂਹਰੀ ਦਾ, ਅੱਧਾ ਇੰਚ ਮੋਢਿਆਂ ਵਾਲੀ ਸਿਲਾਈ ਦਾ। ਇਹ 19 ਹੋ ਗਈ ਆਪਣੀ ਲੰਬਾਈ ਟੋਟਲ। ਬਾਂਹ ਦੀ ਲੰਬਾਈ ਆਪਾਂ 19 ਇੰਚ ਨਾਪਣੀ ਹੈਗੀ। ਘੇਰਾ ਜਿਵੇਂ ਮਤਲਬ ਕਿ ਇਹਨਾਂ ਦਾ 19 ਹੈਗਾ, ਇਹ 'ਚ ਆਪਾਂ 4 ਇੰਚ ਪਲੱਸ ਕਰਾਂਗੇ, 2-2 ਇੰਚ ਚਾਕਾਂ ਜਾਂ, ਤੇ ਇਹ ਬਣ ਗਿਆ 23 ਇੰਚ ਜੀ। 23 ਇੰਚ ਆਪਣੇ ਕੋਲੇ ਚੌੜਾਈ ਚਾਹੀਦੀ ਹੈ, 45 ਇੰਚ ਲੰਬਾਈ ਚਾਹੀਦੀ ਹੈ, 19 ਇੰਚ ਆਪਾਂ ਨੂੰ ਬਾਂਹ ਦਾ ਚਾਹੀਦਾ ਤੇ 32 ਇੰਚ ਆਪਾਂ ਨੂੰ ਕੁੰਦਿਆਂ ਦਾ ਚਾਹੀਦਾ ਹੈਗਾ। ਜੇਕਰ ਤੁਸੀਂ ਜਿਵੇਂ ਸਟੇਟ ਸਲਵਾਰ ਸਿੰਗਲ, ਉਹ ਅਲੱਗ ਤਰੀਕੇ ਨਾਲ ਹੈ ਜੀ। ਇਹ ਆਪਾਂ ਸੈਮੀ ਪਟਿਆਲਾ ਸਲਵਾਰ ਤੁਹਾਨੂੰ ਦੱਸਾਂਗੇ, ਜਿਹੜੀ ਕਿ ਨੋਰਮਲ ਪਾਈ ਜਾਂਦੀ ਹੈਗੀ, ਵੀ ਜ਼ਿਆਦਾ ਨਾ ਭਾਰੀ ਨਾ ਜ਼ਿਆਦਾ ਹੌਲੀ। ਸਟੇਟ ਸਲਵਾਰ ਅਲੱਗ ਤਰੀਕਿਆਂ ਨਾਲ, ਉਹ ਵੀ ਆਪਾਂ ਤੁਹਾਨੂੰ ਸਾਰੀਆਂ ਕਟਿੰਗਾਂ ਦੱਸਾਂਗੇ। ਤੇ ਜਿਵੇਂ ਇਹਦੀ ਮੂਹਰੀ ਹੈਗੀ ਹੈ ਜੀ 6 ਇੰਚ, 6 ਦਾ ਡਬਲ ਕਰ ਲਿਆ ਤਾਂ 12 ਇੰਚ ਮਤਲਬ ਕਿ ਮੂਹਰੀ ਲਈ ਆਪਾਂ ਨੂੰ ਤਿਆਰ ਚਾਹੀਦਾ, ਘੱਟੋ ਘੱਟ 15 ਇੰਚ ਕੱਪੜਾ ਚਾਹੀਦਾ ਗਾ। ਆਪਾਂ 12 ਇੰਚ ਮੰਨ ਕੇ ਚੱਲੋ, 12 ਚੋਂ ਆਪਾਂ ਜੇ 2 ਇੰਚ ਦੇ 1-1 ਇੰਚ ਦਾ ਵੀ ਵਿੱਚ ਇਹਦੇ ਆਪਾਂ ਕੁੰਦੇ ਦਾ ਪਾਉਣਾ ਗਾ, ਜ਼ਰੂਰੀ ਹੈ ਜੀ ਮੂਹਰੀ ਦੇ ਵਿੱਚ 1-1 ਇੰਚ ਦਾ ਕੁੰਦਾ ਹੋਣਾ, ਤਾਂ ਆਪਾਂ 10 ਇੰਚ ਆਪਾਂ ਨੂੰ ਸਲਵਾਰ ਦੇ ਪੱਲੇ ਤਿਆਰ ਚਾਹੀਦੇ ਨੇ, 1 ਇੰਚ ਆਪਾਂ ਨੂੰ ਸਲਾਈਆਂ ਦਾ, 11 ਇੰਚ ਚੌੜੇ ਆਪਾਂ ਇਹਦੇ ਵਿੱਚ ਪੱਲੇ ਪਾਵਾਂਗੇ। ਇੱਦੋਂ ਵੀ ਘੱਟ ਜੇ ਅੱਧਾ ਇੰਚ ਘੱਟ ਹੋ ਜਾਣਗੇ ਤਾਂ ਕੋਈ ਗੱਲ ਨਹੀਂ, ਇੱਦੋਂ ਵੱਧ ਨਹੀਂ ਹੋਣੇ ਚਾਹੀਦੇ। ਫਿਰ ਜਿਹੜੀ ਆਪਣੀ ਮੂਹਰੀ ਦੀ ਸਿਲਾਈ ਹੈਗੀ, ਉਹ ਕੁੰਦਾ ਨਹੀਂ ਵਿੱਚ ਆਉਂਦਾ ਮੂਹਰੀ ਦੇ ਵਿੱਚ, ਫਿਰ ਉਹ ਭੈੜਾ ਲੱਗਦਾ ਜੀ। 1 ਇੰਚ ਕੁੰਦਾ ਤੁਹਾਡਾ ਮੂਹਰੀ ਦੇ ਵਿੱਚ ਹੋਣਾ ਜ਼ਰੂਰੀ ਹੈ, ਉਹ ਸੋਹਣਾ ਲੱਗਦਾ ਗਾ। ਤੇ ਹੁਣ ਸਾਰਿਆਂ 'ਚੋਂ ਪਹਿਲਾਂ ਤਾਂ ਜੀ ਆਪਾਂ ਬਾਹਾਂ ਦੀ ਲੰਬਾਈ ਤਾਰ ਲਾਂਗੇ। ਬਾਹਾਂ ਦੀ ਲੰਬਾਈ ਦੇਖੋ ਜੀ, ਮੈਂ ਤੁਹਾਨੂੰ ਦੱਸਿਆ ਸੀ 17 ਇੰਚ ਆਪਾਂ ਨੂੰ ਤਿਆਰ ਚਾਹੀਦਾ, 19 ਇੰਚ ਆਪਾਂ ਨੇ ਇਹਦੀ ਕਟਿੰਗ ਕਰਨੀ ਹੈ। ਤੁਸੀਂ 19 ਇੰਚ ਲੰਬਾ ਕੱਪੜਾ ਪਹਿਲਾਂ ਤਾਰ ਲਿਓ। ਸਾਰਿਆਂ 'ਚੋਂ ਪਹਿਲਾਂ ਤਾਂ ਤੁਸੀਂ ਬਾਂਹ ਦੀ ਲੰਬਾਈ ਤਾਰਨੀ ਹੈ, ਦੂਸਰੇ ਨੰਬਰ 'ਤੇ ਤਾਰਨੀ ਹੈ ਜੀ ਤੁਸੀਂ ਕੁੜਤੀ ਦੀ ਲੰਬਾਈ। ਘੇਰੇ ਬਾਕੀ ਆਪਾਂ ਬਾਅਦ ਵਿੱਚ ਕੱਲ੍ਹ ਨੂੰ ਜਿਹੜੇ ਤਾਰਾਂਗੇ।
ਲੰਬਾਈਆਂ ਪਹਿਲਾਂ ਪੂਰੀਆਂ ਕਰੋ ਜੀ। ਚੌੜਾਈ ਵੀ, ਘੇਰਾ ਦੇਖੋ, ਘੇਰਾ ਤਾਂ ਆਪਾਂ ਨੂੰ ਪਤਾ ਹੀ ਹੈਗਾ ਵੀ ਹੁਣ ਇਹਦਾ ਘੱਟੋ ਘੱਟ 42 ਇੰਚ ਪਨਾਗਾ। ਘੇਰਾ ਤਾਂ ਦੇਖੋ ਆਪਣਾ 25, 26 ਇੰਚ, 27 ਇੰਚ ਤੱਕ ਘੇਰਾ ਜਿਵੇਂ ਮਰਜ਼ੀ ਬਣਾਈ ਜਾਈਏ, ਘੇਰਾ ਤਾਂ ਇਹਦਾ ਹੋ ਹੀ ਜਾਣਾਗਾ। ਸਾਰਿਆਂ 'ਚੋਂ ਪਹਿਲਾਂ ਤੁਸੀਂ ਲੰਬਾਈਆਂ ਪੂਰੀਆਂ ਕਰੋ, ਇਹ ਨਾ ਹੋਵੇ ਵੀ ਤੁਹਾਡੀਆਂ ਲੰਬਾਈਆਂ ਘੱਟ ਰਹਿ ਗਈਆਂ। ਬਾਹਾਂ ਕਟਿੰਗ ਕਰਨ ਤੋਂ ਬਾਅਦ ਜੀ ਦੇਖੋ, ਇਹ ਆ ਗਿਆ ਕੁੜਤੀ ਦਾ ਕੱਪੜਾ। ਕੁੜਤੀ ਦਾ ਕੱਪੜਾ ਆਪਾਂ ਨੇ 45 45 ਇੰਚ ਦੋ ਵਾਰਾਂ ਲੈਣਾਗਾ, ਮੂਹਰਲਾ ਪੱਲਾ ਤੇ ਪਿਛਲਾ ਪੱਲਾ। ਇਹ ਵੀ ਧਿਆਨ ਦੇਣ ਵਾਲੀ ਗੱਲ ਹੈ ਜੀ ਵੀ 45 ਇੰਚ ਆਪਾਂ ਨੇ ਦੋ ਵਾਰੀ ਨਾਪਣਾ ਫਰੰਟ ਤੇ ਬੈਕ ਪੱਲਾ, ਠੀਕ ਹੈ ਜੀ। ਇਹਨੂੰ ਦੋ ਵਾਰੀ ਡਬਲ ਕਰ ਲਿਓ ਤੁਸੀਂ, ਇੱਕ ਵਾਰੀ 45 ਇੰਚ ਨਾਪ ਕੇ ਇਹਨੂੰ ਡਬਲ ਕਰਕੇ 45 45 ਇੰਚ ਦੀਆਂ ਦੋ ਲੰਬਾਈਆਂ ਕੱਟ ਲੈਣੀਆਂ ਨੇ। ਇਸ ਤਰੀਕੇ ਨਾਲ ਇਹ ਜੀ ਆਪਾਂ ਵੀ ਸਲਵਾਰ ਦਾ ਲੈਣਾਗਾ। ਸਲਵਾਰ ਦੇ ਜਿਵੇਂ ਕੁੰਦੇ 32 ਨੇ ਤਾਂ ਆਪਾਂ 32, ਜੇ ਤੁਹਾਡੇ ਕੋਲ ਕੱਪੜਾ ਘੱਟ ਹੈ ਤਾਂ 33, 34, 35 ਜਿੰਨਾ ਵੀ ਤੁਸੀਂ ਕੱਟ ਸਕਦੇ ਹੋ ਕੱਟ ਲਿਓ। ਜੇ ਤੁਸੀਂ ਫੁੱਲ ਡਬਲ ਕਰਨੀ ਹੈ ਤਾਂ ਇਹਦੇ ਵਿੱਚ ਤੁਸੀਂ 8 ਇੰਚ ਪਲੱਸ ਕਰਕੇ ਵੀ ਜੇ ਪੂਰੀ ਭਾਰੀ ਸਲਵਾਰ ਕਰਨੀ ਹੈ ਤਾਂ 8 ਇੰਚ ਪਲੱਸ ਚਾਹੀਦਾ। ਇਹ ਦੇਖੋ ਜੀ, ਇਹ 45 45 ਇੰਚ ਦੀਆਂ ਦੋ ਲੰਬਾਈਆਂ ਤੇ ਆਪਾਂ ਕੱਟ ਲਾ ਲਿਆ। ਹੁਣ ਇਹ ਆਪਾਂ ਕੁੜਤੀ ਦਾ ਕੱਪੜਾ ਤੁਹਾਨੂੰ ਦਿਖਾ ਰਹੇ ਹਾਂ ਵੀ ਇਹ ਡਬਲ ਕਰਕੇ 45 45 ਇੰਚ ਦੇ ਦੋ ਵੀ ਲੰਬਾਈਆਂ ਨੇ ਮੈਂ ਇਹ ਰੱਖੀਆਂ ਨੇ ਜੀ। ਇਹ ਕੁੜਤੀ ਦੇ ਦੋ ਪੱਲੇ ਹੋ ਗਏ। ਇਸ ਚੀਜ਼ ਨੂੰ ਤੁਸੀਂ ਸਾਈਡ ਤੇ ਰੱਖੀ ਜਾਓ ਜਿਹੜੀ ਚੀਜ਼ ਦੀ ਕਟਿੰਗ ਕਰੀ ਜਾਂਦੇ ਹੋਗੇ। ਜਿਵੇਂ ਹੁਣ ਇਸ ਤੋਂ ਬਾਅਦ ਜੀ ਆਪਣੇ ਆ ਗਏ ਸਲਵਾਰ ਦੇ ਕੁੰਦੇ, ਜਿਹੜੇ ਵੀ ਆਪਾਂ ਕੁੰਦੇ ਪਾਉਂਦੇ ਆਂਗੇ। ਪੱਲੇ ਜਿਹੜੇ ਸਲਵਾਰ ਦੇ ਨੇ ਜੀ, ਉਹ ਆਲ ਓਵਰ ਸੂਟ ਹੈ, ਉਹ ਆਪਾਂ ਕੁੜਤੀ ਦੀ ਸਾਈਡ ਤੋਂ ਨਿਕਲਣਗੇ। ਜੇਕਰ ਤੁਹਾਡੇ ਕੋਲੇ ਹੈਗਾ ਗਾ ਵੀ ਆਪਾਂ ਪਲੇਨ ਸਲਵਾਰ ਵਾਲਾ ਸੂਟ ਹੈ, ਉਹ ਵੀ ਤੁਹਾਨੂੰ ਕਿਸੇ ਸੂਟ 'ਤੇ ਅਲੱਗ ਤੋਂ ਕੱਟਣਾ ਦੱਸਾਂਗੇ। ਇੰਨੇ ਤੁਸੀਂ ਆਲ ਓਵਰ ਸੂਟ ਦੀ ਮੈਂ ਤੁਹਾਨੂੰ ਦੱਸ ਰਹੀ ਹੈਗੀ। ਇਹ ਦੇਖੋ ਜੀ, 32 ਇੰਚ ਆਪਾਂ ਨੂੰ ਕੁੰਦੇ ਚਾਹੀਦੇ ਨੇ। ਐਦੂ ਬਾਅਦ ਆਪਾਂ 35, 36, 37 ਜਿੰਨਾ ਵੀ ਤੁਸੀਂ ਭਾਰੀ ਸਲਵਾਰ ਰੱਖਣੀ ਆ ਉਨੀ ਰੱਖ ਲਿਓ। ਵੀ ਮੈਂ 37 ਕੁ ਦੇ ਹਿਸਾਬ ਨਾਲ ਕੱਟ ਰਹੀ ਹਾਂ ਜੀ, ਵੀ ਅੱਗੇ ਆਪਾਂ ਫਿਰ ਬੈਲਟ ਦਾ ਦੇਖਦੇ ਹਾਂ ਵੀ ਕਿੰਨਾ ਬਚਦਾ ਗਾ। ਮੈਂ 37 37 ਦੀਆਂ ਦੋ ਲੰਬਾਈਆਂ ਕੱਢ ਲਈਆਂ। ਇਹ ਦੇਖੋ ਜੀ, ਇਹ ਕੱਪੜਾ ਬਚ ਗਿਆ ਆਪਣੇ ਕੋਲ ਬੈਲਟ ਦਾ। ਬਾਕੀ ਬੈਲਟ ਦੇ ਵਿੱਚ ਥੋੜ੍ਹਾ ਬਹੁਤਾ ਜੋੜ ਪੈਂਦਾ ਹੁੰਦਾ ਜੀ, ਉਹ ਸਲਵਾਰ ਦੇ ਕੁੜਤੀ ਦੇ ਪੱਲਿਆਂ ਨਾਲੋਂ ਦੇਖੋ ਲੰਬਾਈ 'ਚ ਉਤਰਦਾ ਹੁੰਦਾ, ਉੱਥੋਂ ਪੈ ਜਾਂਦਾ। ਉਹ ਵੀ ਤੁਹਾਨੂੰ ਮੈਂ ਕੱਲੀ ਕੱਲੀ ਚੀਜ਼ ਦੱਸੂੰਗੀ। ਇਹਦੇ ਜਿਵੇਂ 10 ਇੰਚ ਕੱਪੜਾ, ਜੇ ਆਪਾਂ 1.5 ਇੰਚ ਹੋਰ ਘਟਾ ਲਈਏ, 12 ਕੁ ਇੰਚ ਕੱਪੜਾ ਰੱਖ ਲਈਏ, ਤਾਂ ਆਪਣੀ ਨਾਲੇ ਸਲਵਾਰ ਦੀ ਜਿਹੜੀ ਮੂਰੀਆਂ 'ਤੇ ਕੱਪੜਾ ਲੱਗ ਜੂਗਾ ਇਹਦੇ ਨਾਲ, ਨਾਲੇ ਬੈਲਟ ਆ ਜੂਗੀ। ਕੁੰਦੇ ਆਪਣੇ ਦੋ ਲੰਬਾਈਆਂ ਆਪਾਂ ਨੇ ਨਾਪ ਲਈਆਂ, ਠੀਕ ਹੈ ਜੀ। ਇਸ ਤਰੀਕੇ ਨਾਲ ਤੁਸੀਂ ਸਾਰੇ ਵੀ ਲੰਬਾਈਆਂ ਤਾਰ ਲੈਣੀਆਂ ਨੇ। ਕੱਲ੍ਹ ਨੂੰ ਆਪਾਂ ਤੁਹਾਨੂੰ ਇੱਕ ਚੀਜ਼ ਦੀ ਕਾਟ ਕੱਲ੍ਹ ਨੂੰ ਦੱਸਾਂਗੇ, ਇੱਕ ਦੀ ਪਰਸੋਂ ਦੱਸਾਂਗੇ, ਕਿਉਂਕਿ ਇੱਕੋ ਦਿਨ ਲੰਬੀ ਵੀਡੀਓ ਹੋ ਜਾਂਦੀ ਹੈ ਇੱਕ ਤਾਂ, ਇੱਕ ਫਿਰ ਸਮਝ ਨਹੀਂ ਆਉਂਦਾ ਜੇ ਆਪਾਂ ਇੱਕੋ ਦਿਨ ਸਾਰੀਆਂ ਕਾਟਾਂ ਦੱਸ ਦਈਏ। ਇਸ ਲਈ ਤੁਸੀਂ ਪਿਛਲੀਆਂ ਵੀਡੀਓ ਵੀ ਦੇਖ ਸਕਦੇ ਹੋ ਜੀ, ਉਹ ਜਿਹੜੀਆਂ ਮੈਂ ਬਣਾਈਆਂ ਨੇ ਫ੍ਰੀ ਸਿਲਾਈ ਕੋਰਸ ਦੀਆਂ।
ਵੀਡੀਓ ਨੂੰ ਐਂਡ ਤੱਕ ਜ਼ਰੂਰ ਦੇਖ ਲਿਆ ਕਰੋ ਜੀ, ਸ਼ੇਅਰ ਵੀ ਕਰ ਦਿਓ, ਲਾਈਕ ਵੀ ਕਰ ਦਿਓ। ਚੈਨਲ ਨੂੰ ਜੇਕਰ ਨਵੇਂ ਹੋ ਤਾਂ ਸਬਸਕ੍ਰਾਈਬ ਕਰ ਲਿਓ ਜੀ, ਬੈਲ ਆਈਕਨ ਦਬਾ ਦਿਓ ਤਾਂ ਕਿ ਸਾਰੀ ਵੀਡੀਓ ਦਾ ਨੋਟੀਫਿਕੇਸ਼ਨ ਤੁਹਾਡੇ ਕੋਲੇ ਆਉਂਦਾ ਰਹੇ। ਇਹ ਦੇਖੋ ਜੀ, ਇਹਦੇ ਵਿੱਚੋਂ ਆਪਾਂ ਬੈਲਟ ਲਵਾਂਗੇ। 7.5 ਇੰਚ ਲੰਬਾਈ ਆਪਣੀ ਬੈਲਟ ਦੀ ਹੋ ਗਈ ਤੇ ਬਾਕੀ ਆਪਾਂ ਮੂਰੀਆਂ ਤੇ ਕੱਪੜਾ ਵਰਤ ਲਾਂਗੇ ਜਿਹੜਾ ਇਹ ਬਾਕੀ ਬਚ ਗਿਆ। ਤੇ ਆਪਣੇ ਕੋਲ ਦੇਖੋ ਸਲਵਾਰ ਦੇ ਕੁੰਦਿਆਂ ਦਾ ਕੱਪੜਾ ਤਾਰ ਲਿਆ। ਮੇਨ ਲੰਬਾਈਆਂ ਇਹੀ ਹੁੰਦੀਆਂ ਨੇ ਜੀ। ਇਹ ਤੁਸੀਂ ਇਸੇ ਤਰੀਕੇ ਨਾਲ ਆਪਣੀਆਂ ਲੰਬਾਈਆਂ ਦੇ ਹਿਸਾਬ ਨਾਲ ਕੱਪੜਾ ਤਾਰ ਲਿਓ। ਕੱਲ੍ਹ ਨੂੰ ਆਪਾਂ ਤੁਹਾਨੂੰ ਇਹਨਾਂ ਦੀਆਂ ਕਾਟਾਂ ਵੀ ਦੱਸ ਦਾਂਗੇ ਪਾਉਣੀਆਂ। ਇਸ ਤਰੀਕੇ ਨਾਲ ਤੁਸੀਂ ਸਟੈਪ ਬਾਏ ਸਟੈਪ ਜਿਹੜੀ ਕਟਿੰਗ ਹੈ, ਸਿਲਾਈ ਹੈ, ਉਹ ਸਿੱਖ ਸਕਦੇ ਹੋ। ਮੈਂ ਤੁਹਾਨੂੰ ਇਕੱਲੀ ਕਟਿੰਗ ਨਹੀਂ ਜੀ, ਸਿਲਾਈ ਕਰਕੇ ਵੀ ਸਾਰਾ ਦਿਖਾਉਂਗੀ। ਬਸ ਚੈਨਲ ਨੂੰ ਸਬਸਕ੍ਰਾਈਬ ਕਰ ਦਿਓ ਜੀ, ਵੀਡੀਓ ਨੂੰ ਲਾਈਕ ਕਰ ਦਿਓ, ਸ਼ੇਅਰ ਕਰ ਦਿਓ ਤੇ ਕਮੈਂਟ ਵੀ ਜ਼ਰੂਰ ਕਰ ਦਿਆ ਕਰੋ ਜੀ। ਧੰਨਵਾਦ ਜੀ।